ਸੋ ਕਹਾਣੀ ਹੈਗੀ ਹੈ ਜੀ ਕੁਛ ਇੱਦਾਂ ਕਿ ਇੱਕ ਵਾਰ ਇੱਕ ਬੰਦਾ ਆਪਣੇ ਗੁਆਂਢੀਆਂ ਨਾਲ ਲੜ ਪੈਂਦਾ। ਹੁੰਦਾ ਐਂ ਆ ਕਿ ਉਹਦੀ ਗੱਡੀ ਬਾਹਰ ਖੜ੍ਹੀ ਸੀਗੀ ਅਤੇ ਗੁਆਂਢੀਆਂ ਦਾ ਮੁੰਡਾ ਸਾਈਕਲ ਹੀ ਚਲਾਉਂਦਾ ਸੀਗਾ ਬਾਹਰ, ਛੋਟਾ ਜਵਾਕ ਸੀਗਾ ਕੋਈ, ਅਤੇ ਉਹਨੇ ਲਿਆ ਕੇ ਗੱਡੀ ਦੇ ਵਿੱਚ ਸਾਈਕਲ ਹੀ ਠੋਕਤੀ ਅਤੇ ਉਹਨੇ ਨਾਲੇ ਜਵਾਕ ਦੇ ਚਪੇੜਾਂ ਸਿੱਟੀਆਂ, ਨਾਲੇ ਉਹਦੇ ਡੈਡੀ ਨਾਲ ਲੜ ਪਿਆ, ਖਾਸਾ ਕੁਛ ਬੋਲਿਆ ਉਹਨੂੰ ਅਤੇ ਕਾਫੀ ਲੜਾਈ ਝਗੜਾ ਹੋਇਆ। ਅਤੇ ਥੋੜ੍ਹੇ ਟਾਈਮ ਬਾਅਦ ਫਿਰ ਚਲੋ ਜਦੋਂ ਸ਼ਾਂਤ ਜਿਹਾ ਹੋਇਆ ਮਾਹੌਲ, ਅਤੇ ਘਰ ਵਾਲੀ ਨੇ ਨਾਲੇ ਚਾਹ ਦਿੱਤੀ ਅਤੇ ਨਾਲੇ ਉਹਨੂੰ ਸਮਝਾਇਆ ਵੀ ਤੂੰ ਬਾਹਲਾ ਬੋਲ ਗਿਆ, ਵੀ ਐਡੀ ਵੀ ਕੋਈ ਗੱਲ ਨਹੀਂ ਸੀਗੀ, ਵੀ ਨਿੱਕੀ ਜਿਹੀ ਗੱਲ ਦਾ ਤੂੰ ਰਾਈ ਦਾ ਪਹਾੜ ਬਣਾ ਤਾ, ਨਿੱਕੀ ਜਿਹੀ ਗੱਲ ਦਾ ਤੂੰ ਇੰਨਾ ਵੱਡਾ ਮਸਲਾ ਖੜ੍ਹਾ ਕਰਤਾ, ਵੀ ਐਡਾ ਵੀ ਕੋਈ ਚੱਕਰ ਨਹੀਂ ਸੀ, ਫੇਰ ਕੀ ਹੋ ਗਿਆ। ਅਤੇ ਉਹ ਆਪਦੀ ਘਰ ਵਾਲੀ 'ਤੇ ਵੀ ਭੜਕ ਗਿਆ, ਉਹਨੂੰ ਵੀ ਬੋਲਣ ਲੱਗ ਗਿਆ, ਤੂੰ ਕਹਿੰਦਾ ਉਹਨਾਂ ਦੀ ਹਮਾਇਤ ਕਰਦੀ ਆ, ਉਹਦੀ ਵੀ ਮਾਂ ਭੈਣ ਇੱਕ ਕਰਤੀ ਅਤੇ ਚਾਹ ਡੋਲ੍ਹਤੀ, ਚਾਹ ਦਾ ਵਗਾ ਕੇ ਮਾਰਿਆ ਗਲਾਸ ਅਤੇ ਬਾਹਰ ਨਿਕਲ ਗਿਆ ਘਰੋਂ। ਅਤੇ ਬਾਹਰ ਨਿਕਲ ਗਿਆ, ਪਿੰਡ 'ਚ ਗੇੜੇ ਕੱਢਣ ਲੱਗ ਗਿਆ, ਪਰੇ ਨੂੰ ਚਲੇ ਗਿਆ ਪਹੀ 'ਤੇ ਆਪਦੇ ਖੱਤੇ ਵਾਲੀ 'ਤੇ। ਅਤੇ ਉੱਥੇ ਪਰੇ ਜਵਾਕ ਖੇਡਦੇ ਹੁੰਦੇ ਆ ਕ੍ਰਿਕਟ, ਅਤੇ ਉਹਦਾ ਚਾਚਾ ਖੜ੍ਹਾ ਹੁੰਦਾ, ਘਰਾਂ 'ਚੋਂ ਹੀ ਲੱਗਦਾ ਹੁੰਦਾ ਕੋਈ ਚਾਚਾ ਖੜ੍ਹਾ ਹੁੰਦਾ ਉਹਦਾ ਇੱਕ, ਅਤੇ ਉਹ ਖੜ੍ਹਾ ਸੀਗਾ ਅਤੇ ਜਵਾਕਾਂ ਨੇ ਉੱਧਰੋਂ ਮੁੰਡੇ ਨੇ ਸ਼ੋਟ ਮਾਰਿਆ ਅਤੇ ਉਹਦੇ ਚਾਚੇ ਦੇ ਮੋਰਾਂ 'ਚ ਆ ਕੇ ਬੋਲ ਵੱਜੀ ਅਤੇ ਉਹ ਚਾਚਾ ਤੜਫ ਗਿਆ ਇੱਕਦਮ ਜਦੋਂ ਬੋਲ ਵੱਜੀ। ਅਤੇ ਉਹ ਜਿਹੜਾ ਬੰਦਾ ਸੀਗਾ ਉਹ ਆਪਦੇ ਚਾਚੇ ਕੋਲ ਗਿਆ, ਨਾਲੇ ਬੋਲ ਚੱਕ ਲਈ, ਨਾਲੇ ਉਹ ਜਵਾਕਾਂ ਨੂੰ ਗਾਲਾਂ ਦੇਣ ਲੱਗ ਗਿਆ, ਤੁਹਾਡੀ ਐਂ ਤੁਹਾਡੀ ਫੈਂ। ਅਤੇ ਉਹਦਾ ਚਾਚਾ ਕਹਿੰਦਾ ਵੀ ਤੂੰ ਠੰਡ ਰੱਖ, ਕੀ ਹੋ ਗਿਆ? ਕਹਿੰਦਾ ਕੋਈ ਨਹੀਂ, ਖੇਡਦੇ ਆ ਜਵਾਕ ਵੀ, ਖੇਡ ਲੈਣ ਦੇ, ਫੇਰ ਕੀ ਹੋ ਗਿਆ। ਅਤੇ ਭਾਈ ਉਹ ਕਹਿੰਦਾ ਵੀ ਕੁਛ ਨਹੀਂ ਹੁੰਦਾ। ਕਹਿੰਦਾ ਐਂ ਕਿਵੇਂ? ਕਹਿੰਦਾ ਚਾਚਾ ਦੇਖ ਯਾਰ, ਤੇਰੇ ਬੋਲ ਮਾਰੀ ਇਹਨਾਂ ਨੇ, ਵੀ ਐਂ ਕਿਵੇਂ ਖੇਡ ਲੈਣ ਦੇ? ਕਹਿੰਦਾ ਹੋਰ ਕਿਸੇ ਦੇ ਮਾਰਨਗੇ, ਕਿਸੇ ਦਾ ਜ਼ਿਆਦਾ ਨੁਕਸਾਨ ਕਰਨਗੇ। ਉਹ ਕਹਿੰਦਾ ਯਾਰ ਕੋਈ ਨਹੀਂ, ਫੇਰ ਕੀ ਹੋ ਗਿਆ, ਵੀ ਤੂੰ ਵੀ ਤਾਂ ਖੇਡਦਾ ਹੀ ਰਿਹਾ, ਵੀ ਤੂੰ ਕਿਹੜਾ ਖੇਡਦਾ ਨਹੀਂ ਸੀਗਾ। ਅਤੇ ਕਹਿੰਦਾ ਫੇਰ ਕੀ ਹੋ ਗਿਆ, ਬੋਲ ਮਾਰੀ ਕੋਈ ਚੱਕਰ ਨਹੀਂ, ਕਹਿੰਦਾ ਫੜਾ ਦੇ ਬੋਲ। ਫੜ ਕੇ ਚਾਚਾ ਉਹਨਾਂ ਦਾ ਅਤੇ ਉਹ ਜਵਾਕਾਂ ਨੂੰ ਵਾਪਸ ਕਰ ਦਿੰਦਾ। ਅਤੇ ਉਹਨੂੰ ਭਤੀਜ ਨੂੰ ਆਪਦੇ ਨੂੰ ਸਮਝਾਉਂਦਾ ਵੀ ਯਾਰ ਤੂੰ ਠੰਡਾ ਰਿਹਾ ਕਰ, ਕਹਿੰਦਾ ਐਵੇਂ ਨਿੱਕੀ ਜਿਹੀ ਗੱਲ ਦਾ, ਨਿੱਕੀ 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 ਗੱਲ 'ਤੇ ਗੁੱਸਾ ਨਾ ਕਰਿਆ ਕਰ, ਕੁਛ ਨਹੀਂ ਹੁੰਦਾ। ਅਤੇ ਕਹਿੰਦਾ ਐਵੇਂ ਨਹੀਂ ਬਾਹਲੀ ਟੈਨਸ਼ਨ ਲਈਦੀ। ਅਤੇ ਕਹਿੰਦਾ ਯਾਰ, ਕਹਿੰਦਾ ਚਾਚਾ ਟੈਨਸ਼ਨ ਦਾ, ਕਹਿੰਦਾ ਯਾਰ ਕੀ ਦੱਸਾਂ। ਕਹਿੰਦਾ ਤੂੰ, ਉਹਦਾ ਚਾਚਾ ਨੂੰ ਪੁੱਛਦਾ ਵੀ ਕੀ ਗੱਲ ਹੋ ਗਈ, ਵੀ ਤੂੰ ਖਿਝਿਆ ਜਿਹਾ ਆਉਣਾ, ਵੀ ਕੀ ਗੱਲ ਹੋ ਗਿਆ, ਵੀ ਘਰੇ ਲੜ ਲੁੜ ਕੇ ਆਇਆ? ਉਹ ਕਹਿੰਦਾ ਹਾਂ ਚਾਚਾ, ਕਹਿੰਦਾ ਐਂ ਕਰਕੇ ਸਾਰੀ ਗੱਲ ਦੱਸਦਾ ਵੀ ਐਂ ਗੁਆਂਢੀਆਂ ਦਾ ਮੁੰਡਾ ਸੀਗਾ ਅਤੇ ਫੈਂਟਤਾ ਮੈਂ ਵੀ ਆ ਕੇ ਗੱਡੀ 'ਚ ਉਹਨੇ ਸਾਈਕਲ ਹੀ ਮਾਰੀ। ਉਹ ਚਾਚਾ ਕਹਿੰਦਾ ਲੈ, ਕਹਿੰਦਾ ਗੱਡੀ ਸਾਈਕਲ ਹੀ ਮਾਰੀ, ਕਿੱਡੀ ਗੱਲ ਹੋ ਗਈ। ਅਤੇ ਕਹਿੰਦਾ ਗੱਡੀ ਤਾਂ ਤੇਰੀ ਪਹਿਲਾਂ ਹੀ ਬਹੁਤ ਠੁਕੀ ਹੋਈ ਆ, ਵੀ ਮਾੜੀ ਇੱਕ ਝਰੀਟ ਹੋਰ ਸੀ ਤਾਂ ਕੀ ਹੋ ਗਿਆ। ਅਤੇ ਕਹਿੰਦਾ ਤੂੰ ਫਿਰ ਗੁਆਂਢ 'ਚ ਵੀ ਕਹਿੰਦਾ ਨਾਲੇ ਬੈਰ ਪਾ ਲਿਆ, ਐਂ ਨਹੀਂ ਹੁੰਦਾ, ਕਹਿੰਦਾ ਮਾੜੀ ਮਾੜੀ ਗੱਲ 'ਤੇ ਲੜੀਦਾ ਹੁੰਦਾ, ਕਹਿੰਦਾ ਤੂੰ ਸਮਝਿਆ ਕਰ, ਕਹਿੰਦਾ ਵੀ ਗੁਆਂਢੀਆਂ 'ਚ ਵੀ ਆਂਢੀ ਗੁਆਂਢੀ ਸਕੇ ਹੁੰਦੇ ਨੇ, ਵੀ ਕਹਿੰਦਾ ਹੁਣ ਜੋ ਮੈਂ ਬਿਮਾਰ ਸੀਗਾ, ਕਹਿੰਦਾ ਤੂੰ ਤਾਂ ਬਾਅਦ 'ਚ ਆਇਆ, ਕਹਿੰਦਾ ਪਹਿਲਾਂ ਮੈਨੂੰ ਗੁਆਂਢੀਆਂ ਮੁੰਡੇ ਨੇ ਸਾਂਭਿਆ, ਉਹੀ ਲੈ ਕੇ ਆਇਆ ਕਹਿੰਦਾ ਡਾਕਟਰ ਦੇ। ਅਤੇ ਉਹਨੂੰ ਫਿਰ ਆਪਦੀ ਹੌਲੀ ਹੌਲੀ ਬੰਦੇ ਨੂੰ ਗਲਤੀ ਦਾ ਅਹਿਸਾਸ ਹੁੰਦਾ, ਕਹਿੰਦਾ ਵੀ ਹਾਂ ਯਾਰ ਚਾਚਾ ਸਹੀ ਕਹਿ ਰਿਹਾ ਤੂੰ। ਅਤੇ ਕਹਿੰਦਾ ਵੀ ਮੇਰੇ ਤੋਂ ਜ਼ਿਆਦਾ ਬੋਲਿਆ ਗਿਆ, ਕਹਿੰਦਾ ਹੁਣ ਕੀ ਕਰਾਂ ਫਿਰ? ਕਹਿੰਦਾ ਕਰਨਾ ਕੀ ਆ, ਤੂੰ ਇੱਕ ਕੰਮ ਕਰ, ਕਹਿੰਦਾ ਚੱਲ ਛੱਡ ਤੂੰ, ਕਹਿੰਦਾ ਕੰਮ ਕਰ, ਉਹ ਪਰੇ ਨਾ ਬੋਰੀ ਪਈ ਆ ਅਤੇ ਉਹਦੇ ਚਾਚੇ ਦੇ ਕਬੂਤਰ ਰੱਖੇ ਹੁੰਦੇ ਆ ਮੋਟਰ 'ਤੇ, ਅਤੇ ਕਹਿੰਦਾ ਇੱਕ ਕੰਮ ਕਰ, ਉਹ ਬੋਰੀ ਚੱਕ, ਉਹਨਾਂ ਦੇ ਕਬੂਤਰਾਂ ਦੇ ਖੰਭ ਜਿਹੇ ਨੇ, ਕਹਿੰਦਾ ਉਹ ਪਰੇ ਸਿੱਟਿਆ।
ਅਤੇ ਖਿਲਾਰਿਆ ਕਹਿੰਦਾ ਉੱਥੇ ਜਾ ਕੇ। ਉਹ ਕਹਿੰਦਾ ਠੀਕ ਆ। ਬੋਰੀ ਚੱਕਦਾ, ਚੱਕ ਕੇ ਤੁਰ ਪੈਂਦਾ ਪਰੇ, ਸੂਆ ਹੁੰਦਾ, ਸੂਏ 'ਚ ਢੇਰੀ ਕਰਕੇ ਮੁੜ ਆਉਂਦਾ। ਅਤੇ ਕਹਿੰਦਾ ਚੱਕ ਚਾਚਾ ਤੇਰੀ ਬੋਰੀ, ਸੁੱਟ ਆਂਦੇ ਤੇਰੇ ਖੰਭ ਕਹਿੰਦਾ। ਅਤੇ ਉਹਦਾ ਚਾਚਾ ਕਹਿੰਦਾ ਅੱਛਾ, ਕਹਿੰਦਾ ਭਤੀਜਾ ਇੱਕ ਛੋਟਾ ਜਿਹਾ ਕੰਮ ਹੋਰ ਆ। ਕਹਿੰਦਾ ਦੱਸ। ਕਹਿੰਦਾ ਵੀ ਉਹ ਜਿਹੜੇ ਖੰਭ ਤੂੰ ਖੰਡਾ ਕੇ ਆਇਆ, ਕਹਿੰਦਾ ਸਾਰੇ ਚੁੱਕ ਲਿਆ, ਕਹਿੰਦਾ ਇਕੱਠੇ ਕਰ ਲਿਆ, ਕਹਿੰਦਾ ਬੋਰੀ 'ਚ ਪਾ ਲਿਆ ਵਾਪਸ। ਕਹਿੰਦਾ ਚਾਚਾ ਤੇਰਾ ਦਿਮਾਗ ਸੈੱਟ ਆ, ਕਹਿੰਦਾ ਐਂ ਕਿਵੇਂ ਹੋ ਜੂ, ਕਹਿੰਦਾ ਹੁਣ ਤਾਂ ਮੈਂ ਖੰਡਾਇਆ, ਕਹਿੰਦਾ ਨਾਲੇ ਮੈਂ ਤਾਂ ਢੇਰੀ ਵੀ ਸੂਏ 'ਚ ਕਰਕੇ ਆਇਆ, ਕਹਿੰਦਾ ਉਹ ਤਾਂ ਰੁੜ ਰੁੜ ਗਏ ਹੋਣੇ ਆ, ਕਹਿੰਦਾ ਹੁਣ ਮੈਂ ਉਹਨਾਂ ਨੂੰ ਕਹਿੰਦਾ ਕਿੱਥੋਂ ਲਿਆਵਾਂ। ਕਹਿੰਦਾ ਵੀ, ਕਹਿੰਦਾ ਦੇਖ ਲਾ ਵੀ ਤੂੰ ਕੋਸ਼ਿਸ਼ ਤਾਂ ਕਰ, ਵੀ ਕਰ ਲਿਆ ਇਕੱਠੇ, ਕੁਛ ਨਹੀਂ ਹੁੰਦਾ, ਕਹਿੰਦਾ ਚਾਹੀਦੇ ਆ ਕਹਿੰਦਾ ਮੈਨੂੰ। ਕਹਿੰਦਾ ਲੈ ਚਾਚਾ, ਕਹਿੰਦਾ ਯਾਰ ਕਮਾਲ ਕਰੀ ਜਾਂਦਾ, ਕਹਿੰਦਾ ਜਿਹੜੇ ਬਾਹਰ ਪਏ ਹੋਣੇ ਉਹ ਹਵਾ 'ਚ ਉੱਡ ਗਏ ਹੋਣੇ ਆ, ਸੂਏ 'ਚ ਢੇਰੀ ਕਰਿਆ ਰੁੜ ਰੁੜ ਗਏ, ਕਹਿੰਦਾ ਹੁਣ ਬਈ ਉਹ ਕਿੱਥੇ ਲੱਭਣੇ ਆ ਕਹਿੰਦਾ ਹੁਣ। ਕਹਿੰਦਾ ਅੱਛਾ ਨਹੀਂ ਮਿਲਣੇ ਕਹਿੰਦਾ ਹੁਣ। ਕਹਿੰਦਾ ਨਹੀਂ। ਕਹਿੰਦਾ ਬਸ ਫਿਰ ਇਹੀ ਗੱਲ ਆ। ਅਤੇ ਚਲੋ ਛੱਡੋ ਚਾਚੇ ਭਤੀਜੇ ਨੂੰ, ਤੁਸੀਂ ਸਮਝ ਗਏ। ਗੱਲ ਬਸ ਇੰਨੀ ਕੁ ਆ ਵੀ ਪਹਿਲਾਂ ਤੋਲੋ ਫੇਰ ਬੋਲੋ। ਮੇਰੇ ਸਕੂਲ ਦੀ ਇੱਕ ਗੱਲ ਯਾਦ ਆ ਗਈ। ਸਾਡੇ ਸਕੂਲੇ ਕਲਾਸਾਂ ਦੇ ਬਾਹਰ ਨਾ ਜਿਹੜਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਭਿੜੇ ਮਾਸਟਰ ਬੋਰਡ 'ਤੇ ਨਹੀਂ ਲਿਖਦਾ ਹੁੰਦਾ ਸੁਵਿਚਾਰ, ਉਹ ਲਿਖੇ ਹੋਏ ਆ ਸਾਰੀਆਂ ਕਲਾਸਾਂ ਦੇ ਬਾਹਰ। ਕਿਤੇ ਲਿਖਿਆ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਿਤੇ ਲਿਖਿਆ ਉਹਨਾਂ ਵਿੱਚੋਂ ਆਈ ਇੱਕ ਕਲਾਸ ਦੇ ਉੱਤੇ ਲਿਖਿਆ ਹੋਇਆ ਪਹਿਲਾਂ ਤੋਲੋ ਫੇਰ ਬੋਲੋ। ਅਤੇ ਬਸ ਉਹੀ ਗੱਲ ਸੀਗੀ, ਕਹਾਣੀ ਦਾ ਮੇਨ ਮਕਸਦ ਇਹੀ ਸੀਗਾ ਵੀ ਪਹਿਲਾਂ ਤੋਲੋ ਫੇਰ ਬੋਲੋ। ਅਤੇ ਫਿਰ ਬਾਕੀ ਜਦੋਂ ਕਿਤੇ ਪੈ ਗਿਆ ਕਹਿੰਦੇ ਖਿਲਾਰਾ ਇਕੱਠਾ ਕਰ ਨਹੀਂ ਹੋਣਾ, ਪਊ ਹਰਜਾਨਾ ਬੜਾ ਭਾਰਾ ਤੈਥੋਂ ਭਰ ਨਹੀਂ ਹੋਣਾ। ਸਤਿੰਦਰ ਸਰਤਾਜ ਸਾਹਿਬ ਦਾ ਗੀਤ ਆ, ਇਹ ਵੀ ਸੁਣਿਓ। ਬਾਕੀ ਇੱਕ ਉਹਨਾਂ ਦਾ ਗੀਤ ਇੱਕ ਹੁਣੇ ਥੋੜ੍ਹੇ ਟਾਈਮ ਪਹਿਲਾਂ ਵੀ ਆਇਆ, ਉਹ 'ਚ ਵੀ ਇੱਕ ਐਸੇ ਗੱਲ ਨਾਲ ਮਿਲਦਾ ਜੁਲਦਾ ਬੜਾ ਸੋਹਣਾ ਸ਼ੇਅਰ ਆ ਕਿ 6-7 ਵਾਰੀ ਸੋਚ ਕੇ ਲਫ਼ਜ਼ ਦੇ ਛੱਡੀਂ ਤੀਰ, ਕਿਉਂਕਿ ਇਹੀ ਫੈਸਲੇ ਬਦਲਣਗੇ ਤਕਦੀਰ। ਸੋ ਪਹਿਲਾਂ ਤੋਲੋ ਫਿਰ ਬੋਲੋ।